ਬਰਸਾਤ ਦੇ ਚਲਦਿਆਂ ਜਿੱਥੇ ਵੱਖੋ ਵੱਖਰੀਆਂ ਥਾਵਾਂ ਤੇ ਇਸ ਵੇਲੇ ਹਾਲਾਤ ਜਿਹੜੇ ਨੇ ਚਿੰਤਾਜਨਕ ਬਣੇ ਹੋਏ ਨੇ ਤੇ ਇਸ ਵਿਚਾਲੇ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣੇ ਨੇ। ਤਬਾਹੀ ਦੀਆਂ ਇਹ ਤਸਵੀਰਾਂ, ਜਿੱਥੇ ਇਹ ਸ਼ਾਪਿੰਗ ਮਾਲ ਦੱਸਿਆ ਜਾ ਰਿਹਾ ਹੈ। ਸ਼ਾਪਿੰਗ ਮਾਲ ਦੇ ਵਿੱਚ ਵੇਖੋ ਕਿਸ ਕਦਰ ਹੜ੍ਹ ਆ ਚੁੱਕਿਆ ਹੈ। ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਹੈ। ਕੋਈ ਇਹ ਵੇਖ ਕੇ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਇਹ ਸ਼ਾਪਿੰਗ ਮਾਲ ਹੋਣਾ ਹੈ। ਤਾਂ ਤਸਵੀਰਾਂ ਵੇਖੋ, ਹਰ ਇੱਕ ਥਾਂ ਤੋਂ ਪਾਣੀ, ਸੁਨਾਮੀ ਦੇ ਚੱਲਦਿਆਂ ਵੇਖੋ ਕਿੰਨੀ ਭਿਆਨਕ ਤਬਾਹੀ ਜਿਹੜੀ ਹੈ ਉਹ ਮਚੀ ਹੋਈ ਹੈ। ਤਾਂ ਸਭ ਤੋਂ ਵੱਡਾ ਸ਼ਾਪਿੰਗ ਮਾਲ ਦੱਸਿਆ ਜਾ ਰਿਹਾ ਹੈ, ਜਿੱਥੇ ਹੜ੍ਹ ਦਾ ਪਾਣੀ ਜਿਹੜਾ ਹੈ ਉਹ ਭਰ ਜਾਂਦਾ ਹੈ। ਦਰਅਸਲ ਇਹ ਜਿਹੜੀ ਤਸਵੀਰਾਂ ਨੇ ਇਹ ਚੀਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਸ ਵੇਲੇ ਚੀਨ ਦੇ ਵਿੱਚ ਵੀ ਤਬਾਹੀ ਦਾ ਇਹ ਮੰਜ਼ਰ ਵੇਖਿਆ ਜਾ ਰਿਹਾ ਤੇ ਇੱਕ ਵੱਡਾ ਸਭ ਤੋਂ ਫੇਮਸ ਸ਼ਾਪਿੰਗ ਮਾਲ, ਜਿਸ ਦੇ ਵਿੱਚ ਵੇਖੋ ਕਿ ਇਸ ਵੇਲੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤਾਂ ਹੜ੍ਹ ਦੇ ਚੱਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ। ਸਿਰਫ ਚੀਨ ਹੀ ਨਹੀਂ ਬਲਕਿ ਕਈ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਇਸ ਵੇਲੇ ਇਹੀ ਹਾਲ ਹੈ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਮੌਨਸੂਨ ਤੋਂ ਪਹਿਲਾਂ ਬਰਸਾਤ ਦੇ ਚਲਦਿਆਂ ਭਾਰੀ ਤਬਾਹੀ ਹੋ ਰਹੀ ਹੈ। ਬਰਸਾਤ ਦੇ ਚਲਦਿਆਂ ਜਿੱਥੇ ਵੱਖੋ ਵੱਖਰੀਆਂ ਥਾਵਾਂ ਤੇ ਇਸ ਵੇਲੇ ਹਾਲਾਤ ਜਿਹੜੇ ਨੇ ਚਿੰਤਾਜਨਕ ਬਣੇ ਹੋਏ ਨੇ ਤੇ ਇਸ ਵਿਚਾਲੇ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣੇ ਨੇ। ਤਬਾਹੀ ਦੀਆਂ ਇਹ ਤਸਵੀਰਾਂ, ਜਿੱਥੇ ਇਹ ਸ਼ਾਪਿੰਗ ਮਾਲ ਦੱਸਿਆ ਜਾ ਰਿਹਾ ਹੈ। ਸ਼ਾਪਿੰਗ ਮਾਲ ਦੇ ਵਿੱਚ ਵੇਖੋ ਕਿਸ ਕਦਰ ਹੜ੍ਹ ਆ ਚੁੱਕਿਆ ਹੈ। ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਣਾ ਹੈ। ਕੋਈ ਇਹ ਵੇਖ ਕੇ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਇਹ ਸ਼ਾਪਿੰਗ ਮਾਲ ਹੋਣਾ ਹੈ। ਤਾਂ ਤਸਵੀਰਾਂ ਵੇਖੋ, ਹਰ ਇੱਕ ਥਾਂ ਤੋਂ ਪਾਣੀ, ਸੁਨਾਮੀ ਦੇ ਚੱਲਦਿਆਂ ਵੇਖੋ ਕਿੰਨੀ ਭਿਆਨਕ ਤਬਾਹੀ ਜਿਹੜੀ ਹੈ ਉਹ ਮਚੀ ਹੋਈ ਹੈ। ਤਾਂ ਸਭ ਤੋਂ ਵੱਡਾ ਸ਼ਾਪਿੰਗ ਮਾਲ ਦੱਸਿਆ ਜਾ ਰਿਹਾ ਹੈ, ਜਿੱਥੇ ਹੜ੍ਹ ਦਾ ਪਾਣੀ ਜਿਹੜਾ ਹੈ ਉਹ ਭਰ ਜਾਂਦਾ ਹੈ। ਦਰਅਸਲ ਇਹ ਜਿਹੜੀ ਤਸਵੀਰਾਂ ਨੇ ਇਹ ਚੀਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਸ ਵੇਲੇ ਚੀਨ ਦੇ ਵਿੱਚ ਵੀ ਤਬਾਹੀ ਦਾ ਇਹ ਮੰਜ਼ਰ ਵੇਖਿਆ ਜਾ ਰਿਹਾ ਤੇ ਇੱਕ ਵੱਡਾ ਸਭ ਤੋਂ ਫੇਮਸ ਸ਼ਾਪਿੰਗ ਮਾਲ, ਜਿਸ ਦੇ ਵਿੱਚ ਵੇਖੋ ਕਿ ਇਸ ਵੇਲੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤਾਂ ਹੜ੍ਹ ਦੇ ਚੱਲਦਿਆਂ ਭਾਰੀ ਤਬਾਹੀ ਮਚੀ ਹੋਈ ਹੈ। ਸਿਰਫ ਚੀਨ ਹੀ ਨਹੀਂ ਬਲਕਿ ਕਈ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਇਸ ਵੇਲੇ ਇਹੀ ਹਾਲ ਹੈ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਮੌਨਸੂਨ ਤੋਂ ਪਹਿਲਾਂ ਬਰਸਾਤ ਦੇ ਚਲਦਿਆਂ ਭਾਰੀ ਤਬਾਹੀ ਹੋ ਰਹੀ ਹੈ।